ਟਿੱਪਰ ਵਾਲਾ ਸੀ ਇਹ ਮਨੰਡੀ ਵਾਲੀ ਸੜਕ ਤੋਂ ਆ ਰਹੇ ਸੀ ਜਦੋਂ ਕੇੜੀ ਚੌਕ ਪਹੁੰਚੇ ਉਹਨੇ ਲਾਪਰਵਾਹੀ ਨਾਲ ਚਲਾ ਕੇ ਇਹਨਾਂ ਦੀ ਐਲਟੋ ਕਾਰ ਚ ਮਾਰੀ ਤਿੰਨ ਸਵਾਰ ਸੀ ਜਿਨ੍ਹਾਂ ਚੋਂ ਦੋ ਦੀ ਡੈਥ ਹੋ ਗਈ ਇੱਕ ਸੀ ਸੀਰੀਅਸਲੀ ਇੱਕ ਹਰਵਿੰਦਰ ਸਿੰਘ ਗੁਰਵਿੰਦਰ ਸਿੰਘ ਦੋਨੇ ਦੀ ਡੈਥ ਹੋ ਗਈ ਆ ਤੀਜਾ ਜੇ ਦਿੱਤੀ ਅਰਜਿੰਦਰਾ ਹਸਪਤਾਲ ਚ ਦਾਖਲ ਜੀ ਰਿਹਾ ਲਾ ਕੇ ਤੇ ਜੀ ਸੀ ਬੀ ਦਾ ਮਸ਼ੀਨ ਤੇ ਚਲਾਉਂਦੇ ਸੀਗੇ ਠੀਕ ਹੈ ਸਮਾਨ ਸਮੂਹ ਲੈ ਕੇ ਆਏ ਸੀਗੇ ਕੇੜੀ ਚੌਕ ਦੇ ਚੁਨੀ ਵਾਲੀ ਸੈਰ ਸੀ। ਕਿਹੜਾ ਯਾਰ ਰੀਜਨ ਪੈਟਰੋਲ ਪੰਪ ਦੇ ਕੋਲ। ਕੈਂਟਰ ਦਾ ਤੇ ਇੱਕ ਫੋਰਮਟਰ অশੋਕ ਵਾਲੇ ਨੇ। ਕਿਹੜਾ অশੋਕ ਵਾਲੇ ਨੇ ਸੀ ਨਾ ਉਹਦੇ ਤੇ ਇੱਕ ਚਾਲਕ ਤੇ ਇੱਕ ਨਾਲ ਹੈਲਪਰ ਬੈਠਾ ਸੀਗਾ ਉਹਦਾ। ਉਹ ਜਿਹੜਾ ਹੈਲਪਰ ਸੀਗਾ ਉਹਦੀ ਜੈਰ ਤੋਂ। ਸੋਨੇ ਚੰਡੀਗੜ੍ਹ towards ਦੇ ਫਤੇਗਾ ਤੋਂ ਸੱਜੇ ਜਾ ਰਿਹਾ ਸੀ। ਟੱਕਰ ਜਿਹੜੀ ਕੈਂਟਰ ਸੀਗਾ ਉਹ ਪਿੱਛੋਂ ਓਵਰਟੇਕ ਕਰਕੇ ਸਪੀਡ ਸੀਗਾ ਵਿੱਚੋਂ ਬਹੁਤ ਜ਼ਿਆਦਾ ਅੱਗੇ ਜਾ ਕੇ ਨੇ ਸਲੋ ਕਰਕੇ ਬ੍ਰੇਕ ਲਾ। ਜਿਹੜਾ ਟੈਂਪੂ ਪਿੱਛੇ ਫੋਰਮਟਰ ਸੀਗਾ ਉਹ ਜਾ ਕੇ ਤੇ ਟੁੱਟ ਗਿਆ। ਮਰਨ ਵਾਲੇ ਗੱਲ ਸਾਜੀ ਬਿਹਾਰ ਦਾ ਜੀ। ਜਿਹੜਾ ਡਰਾਈਵਰ ਸੀਗਾ ਉਹ ਜ਼ਖਮੀ ਹੈ ਜਿਹਦਾ ਨਾਮ ਕੁੰਦਨ ਕੁਮਾਰ ਹੈ ਇਹ ਦੋਨੋਂ ਬਿਹਾਰ ਦੇ ਨੇ ਹਾਲ ਹਲੇ ਚੰਡੀਗੜ੍ਹ ਰਹਿੰਦੇ ਨੇ ਕਿਰਾਏ ਤੇ ਮਰਜਾ ਕੈਂਟਰ ਵਾਲੇ ਦੇ ਖਿਲਾਫ ਕੀ ਨਾਮ ਸੀ ਉਹਦਾ ਨਾਮ ਜੀ ਸੰਜੀਵ ਕੁਮਾਰ